ਪੰਜਾਬੀਓ, ਜੁੜੇ ਹੋਏ ਹੋ Vichar 1 TV ਦੇ ਨਾਲ। ਇਸ ਵੇਲੇ ਤਸਵੀਰਾਂ 15 ਸਤੰਬਰ 2025 ਦੀਆਂ ਦਿਖਾ ਰਹੇ ਹਾਂ ਤੇ ਸਤਲੁਜ ਦੇ ਕੰਢੇ ਤੋਂ ਨਵੀਂ ਅਪਡੇਟ ਤੁਹਾਡੇ ਲਈ ਲੈ ਕੇ ਹਾਜ਼ਰ ਹਾਂ। ਉਹ ਸਾਹਮਣੇ ਤਸਵੀਰਾਂ ਦੇ ਵਿੱਚ ਦੇਖੋ, ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਨਾ, ਇਹ ਤਸਵੀਰਾਂ ਤੁਹਾਨੂੰ ਵਿਚਲਿਤ ਕਰ ਸਕਦੀਆਂ ਨੇ, ਕਿਉਂਕਿ ਜਦੋਂ ਇਸੇ ਤਸਵੀਰਾਂ ਦੀ, ਇਹਨਾਂ ਤਸਵੀਰਾਂ ਦੀ ਸੱਚਾਈ ਤੁਹਾਨੂੰ ਦੱਸਾਂਗੇ ਤਾਂ ਤੁਹਾਨੂੰ ਸਮਝ ਆਏਗੀ ਕਿ ਕਿੰਨਾ ਵੱਡਾ ਨੁਕਸਾਨ ਜਿਹੜਾ ਹੈ ਹੜ੍ਹਾਂ ਦੀ ਮਾਰ ਦੇ ਨਾਲ ਪੰਜਾਬ ਨੂੰ ਸਹਿਣਾ ਪਿਆ ਹੈ। ਕਿਸਾਨਾਂ ਦਾ ਝੋਨਾ ਜਿਹੜਾ ਪੱਕਿਆ ਹੋਇਆ ਸੁਨਹਿਰੀ ਹੋਣਾ ਸੀ, ਜਿੱਥੇ ਇਹ ਜਿਸ ਤਰ੍ਹਾਂ ਅੱਗ ਲੱਗੀ ਹੁੰਦੀ ਹੈ ਕਿਸੇ ਚੀਜ਼ ਨੂੰ, ਉਸੇ ਤਰ੍ਹਾਂ ਪਾਣੀ ਦੀ ਹੁਮਸ ਦੇ ਨਾਲ ਇਹ ਝੋਨਾ ਬਰਬਾਦ ਹੋ ਚੁੱਕਿਆ ਹੈ। ਫਸਲਾਂ ਤਾਂ ਫਸਲਾਂ, ਮਕਾਨ ਵੀ ਕਿਸਾਨਾਂ ਦੇ ਰੁੜ੍ਹ ਗਏ। ਉਹ ਇੱਕ ਪਾਸੇ ਪੰਜਾਬ ਦੇ ਵਿੱਚ ਪ੍ਰਵਾਸੀਆਂ ਦੀ ਮਾਰ, ਕੁਝ ਪ੍ਰਵਾਸੀ, ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਛੋਟੇ ਜਿਹੇ ਹਰਵੀਰ ਨੂੰ ਦਰਿੰਦਗੀ ਦੇ ਨਾਲ ਕਤਲ ਕਰ ਦਿੱਤਾ ਗਿਆ। ਉੱਥੇ ਹੀ ਪੰਜਾਬ ਦੀਆਂ ਇਹ ਤਸਵੀਰਾਂ ਤੁਸੀਂ Vichar 1 TV ਤੇ ਦੇਖ ਰਹੇ ਹੋ ਕਿ ਫਸਲਾਂ ਦਾ ਕਿੰਨਾ ਵੱਡਾ ਨੁਕਸਾਨ ਹੋ ਚੁੱਕਿਆ। Vichar 1 TV ਲਗਾਤਾਰ ਤੁਹਾਨੂੰ Vichar 1 TV ਦੇ ਫੇਸਬੁੱਕ, ਯੂਟਿਊਬ ਚੈਨਲ ਦੇ ਉੱਪਰ, ਇੰਸਟਾਗ੍ਰਾਮ ਚੈਨਲ ਦੇ ਉੱਪਰ ਪੰਜਾਬ ਦੀਆਂ ਵੱਖ-ਵੱਖ ਅਪਡੇਟ ਦਿੰਦਾ ਰਹਿੰਦਾ ਹੈ। ਉੱਥੇ ਹੀ ਅੱਜ 15 ਸਤੰਬਰ 2025 ਦੀਆਂ ਸਤਲੁਜ ਦੇ ਕੰਢੇ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਫਸਲ ਪੱਕਣ ਤੋਂ ਬਾਅਦ ਕਿਸਾਨਾਂ ਦੀ ਫਸਲ ਹੈ ਜਿਹੜੀ ਬਿਲਕੁਲ ਖਤਮ ਹੋ ਚੁੱਕੀ ਹੈ। ਹੁਣ ਇਸ ਫਸਲ ਦੇ ਪੱਲੇ ਕੁਝ ਨਹੀਂ ਰਿਹਾ ਤੇ ਹਾਲਾਤ ਜਿਹੜੇ ਨੇ ਬਹੁਤ ਖਰਾਬ ਨੇ। ਸਰਕਾਰ ਨੇ ਗਰਦੌਰੀਆਂ ਕਰਨ ਦੇ ਹੁਕਮ ਜਾਰੀ ਕਰ ਦਿੱਤੇ ਨੇ। ਮੁਆਵਜ਼ੇ ਕਿੰਨੇ ਮਿਲਦੇ ਆ, ਕਿੰਨੇ ਨਹੀਂ ਮਿਲਦੇ, ਬਾਅਦ ਦੀਆਂ ਗੱਲਾਂ ਨੇ। ਪਰ ਫਸਲ ਹੈ ਜਿਹੜੀ, ਜਿੱਥੋਂ ਕਿਸੇ ਨੇ ਬੇਟੀ ਦੀ ਸ਼ਾਦੀ ਕਰਨੀ ਸੀ, ਕਿਸੇ ਨੇ ਸਕੂਲ ਦੀ ਫੀਸ ਭਰਨੀ ਸੀ, ਕਿਸੇ ਨੇ ਮਕਾਨ ਦੀ ਛੱਤ ਪਾਉਣੀ ਸੀ, ਕਿਸੇ ਨੇ ਆਪਣੇ ਬਾਥਰੂਮ ਬਣਾਉਣੇ ਸਨ, ਉਹਨਾਂ ਫਸਲਾਂ ਦਾ ਨੁਕਸਾਨ ਹੋ ਚੁੱਕਿਆ।
ਹੁਣ ਤਸਵੀਰਾਂ ਤੁਸੀਂ Vichar 1 TV ਤੇ ਲਾਈਵ ਪਿਛਲੇ ਸਮਿਆਂ ਦੇ ਵਾਂਗ ਅੱਜ ਵੀ ਦੇਖ ਰਹੇ ਹੋ ਤੇ ਵੱਡੀਆਂ ਤਸਵੀਰਾਂ, ਵੱਡੀਆਂ ਅਪਡੇਟਸ ਅੱਜ ਤੁਹਾਨੂੰ Vichar 1 TV ਦਿਖਾ ਰਿਹਾ। ਸੋ ਉੱਪਰ ਕੱਪੜੇ ਫਸਲਾਂ ਜਿਹੜੀਆਂ ਨੇ ਨੀਵੇਂ ਇਲਾਕਿਆਂ ਦੇ ਵਿੱਚ ਜਿੱਥੇ ਜਿੱਥੇ ਵੀ ਪਾਣੀ ਫਿਰਿਆ, ਤਕਰੀਬਨ ਫਸਲ ਖਤਮ ਹੋ ਚੁੱਕੀ ਆ। ਉਹ ਇਲਾਕੇ ਜਿੱਥੇ 2019 ਤੇ 2023 ਦੇ ਵਿੱਚ ਹੜ੍ਹ ਆਏ ਸਨ, ਉਹਨਾਂ ਇਲਾਕਿਆਂ ਦੇ ਵਿੱਚ Vichar 1 TV ਤੁਹਾਨੂੰ ਇੱਕ ਵਾਰ ਫੇਰ ਲੈ ਕੇ ਆਇਆ। ਤੇ Vichar 1 TV ਦੇ ਫੇਸਬੁੱਕ, ਯੂਟਿਊਬ ਚੈਨਲ ਦੇ ਉੱਪਰ ਤੁਸੀਂ ਸਾਰਾ ਅਪਡੇਟ ਸਮੇਂ-ਸਮੇਂ ਤੇ ਦੇਖਦੇ ਰਹਿੰਦੇ ਹੋ। Vichar 1 TV ਤੁਹਾਨੂੰ ਹਰ ਖਬਰ, ਹਰ ਅਪਡੇਟ ਟਾਈਮ ਟੂ ਟਾਈਮ ਪਹੁੰਚਾਉਂਦਾ ਰਹਿੰਦਾ ਹੈ। ਸਾਡੇ ਚੈਨਲ ਤੇ ਤੁਹਾਨੂੰ ਖਬਰਾਂ ਦੀ ਭਰਮਾਰ ਨਹੀਂ, ਖਬਰਾਂ ਦੀ ਵਿਚਾਰ ਮਿਲੇਗੀ। ਖਬਰਾਂ ਦਾ ਵਿਚਾਰ, ਸਾਰ, ਉਹ ਚੀਜ਼ਾਂ ਮਿਲਣਗੀਆਂ, ਤੱਥ ਮਿਲਣਗੇ। ਜਿੱਥੋਂ ਵੀ ਜੁੜੇ ਹੋ ਤੁਸੀਂ, ਆਪਣੀ ਜਗ੍ਹਾ ਦਾ ਨਾਮ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ, ਸ਼ੇਅਰ ਕਰ ਸਕਦੇ ਹੋ ਤੇ ਆਪਣੇ ਇਲਾਕੇ ਦਾ ਹਾਲ ਵੀ ਦੱਸ ਸਕਦੇ ਹੋ, ਆਪਣੇ ਇਲਾਕੇ ਦੀ ਸਮੱਸਿਆ ਜਿਹੜੀ ਕਮੈਂਟਾਂ ਦੇ ਵਿੱਚ ਸ਼ੇਅਰ ਕਰ ਸਕਦੇ ਹੋ। ਸੋ ਇਹ ਫਸਲਾਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਣੀਆਂ ਸਨ, ਸਾਡੇ ਕੈਮਰਾਮੈਨ ਸਾਹਿਬ ਨੇ ਲਗਾਤਾਰ ਤੁਹਾਨੂੰ ਦਿਖਾਈਆਂ। ਤੇ ਜ਼ਿਲ੍ਹਾ ਜਲੰਧਰ ਦਾ ਏਰੀਆ ਇਹ, ਲੋਹੀਆਂ ਖਾਸ ਦੇ ਪਿੰਡਾਂ ਦੀਆਂ ਤਸਵੀਰਾਂ ਨੇ। ਤਾਂ ਪਿੰਡ ਪਿੱਪਲੀ ਮਿਆਣੀ, ਰਾਜੇਵਾਲ, ਰਾਮੇ ਤੋਂ ਲੈ ਕੇ ਪਿੰਡ ਮੰਡਾਲਾ ਛੰਨਾ, ਮੰਡਾਲਾ ਤੱਕ ਇਹ ਤਸਵੀਰਾਂ ਜਿਹੜੀਆਂ ਨੇ, ਉਹ ਤੁਸੀਂ ਖਰਾਬ ਹੋਈਆਂ ਫਸਲਾਂ ਦੀਆਂ, ਡਿੱਗੇ ਹੋਏ ਮਕਾਨਾਂ ਦੀਆਂ ਅੱਜ ਸਾਰਾ ਦਿਨ Vichar 1 TV ਤੇ ਦੇਖ ਰਹੇ। ਸੋ ਜਿਵੇਂ ਹੀ ਕੋਈ ਹੋਰ ਅਪਡੇਟ ਹੋਏਗੀ, ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ। ਜੁੜੇ ਰਹੋ Vichar 1 TV ਦੇ ਨਾਲ। ਧੰਨਵਾਦ, ਸ਼ੁਕਰੀਆ। ਓਕੇ, ਹੋ ਗਿਆ।